ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਐਲਾਨੇ ਗਏ ਨੇ। ਜੇਕਰ ਉੱਥੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ, ਭਾਜਪਾ ਦੇ ਵੱਲੋਂ ਨੌਂ ਸੀਟਾਂ ਦੇ ਉੱਤੇ, ਕਾਂਗਰਸ ਦੇ ਵੱਲੋਂ ਛੇ ਤੇ ਅਕਾਲੀ ਦਲ ਦੇ ਵੱਲੋਂ ਸੱਤ ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਐਲਾਨ ਦਿੱਤੇ ਗਏ ਨੇ ਤੇ ਉਹਨਾਂ ਉਮੀਦਵਾਰਾਂ ਦੇ ਵੱਲੋਂ ਪੰਜਾਬ ਦੇ ਵਿੱਚ ਦੇ ਜਿਹੜਾ ਜੋਰਾਂ ਸ਼ੋਰਾਂ ਦੇ ਨਾਲ ਆਪਣਾ ਪ- ਜਿਹੜਾ ਚੋਣ ਪ੍ਰਚਾਰ ਉਹ ਵੀ ਸ਼ੁਰੂ ਕਰ ਦਿੱਤਾ ਗਿਆ ਹੈ। ਇਸੇ ਕੜੀ ਤਹਿਤ ਕਾਂਗਰਸ ਦੇ ਜਲੰਧਰ ਤੋਂ ਉਮੀਦਵਾਰ ਸਾਬਕਾ ਮੁੱਖ ਮੰਤਰੀ charanjit channi ਵੀ ਦੇਰ ਰਾਤ ਜਲੰਧਰ ਵੈਸਟ ਦੇ ਹਲਕੇ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਸ੍ਰੀ ਗੁਰੂ ਰਵਿਦਾਸ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਏ ਤੇ ਉੱਥੇ ਹੀ ਮੀਡੀਆ ਦੇ ਨਾਲ ਵੀ ਰੂਬਰੂ ਹੋਏ। ਜਦੋਂ ਪੱਤਰਕਾਰਾਂ ਦੇ ਵੱਲੋਂ ਸਵਾਲ ਪੁੱਛਿਆ ਗਿਆ ਕਿ ਇਸ ਵਾਰੀ ਤੁਸੀਂ ਆਪਣਾ ਅ, ਮੁਕਾਬਲਾ ਕਿਸ ਦੇ ਨਾਲ ਮੰਨਦੇ ਹੋ, ਤੇ ਉਹਨਾਂ ਨੇ ਕਿਹਾ ਕਿ ਇਸ ਵਾਰੀ ਮੁਕਾਬਲਾ ਮੇਰਾ ਕਿਸੇ ਨਾਲ ਨਹੀਂ, ਕਿਉਂਕਿ ਪੂਰਾ ਮੈਚ ਹੀ ਜਿਹੜਾ ਇੱਕ ਤਰਫਾ ਹੋ ਚੁੱਕਾ ਹੈ। ਸਾਰੇ ਲੋਕ ਚਾਹੁੰਦੇ ਨੇ ਕਿ ਇੱਥੋਂ ਕਾਂਗਰਸ ਜਿੱਤੇ ਤੇ ਮੈਨੂੰ ਜਿਹੜਾ ਜਿਤਾ ਕੇ ਉਹ ਲੋਕ ਸਭਾ 'ਚ ਜ਼ਰੂਰ ਭੇਜਣਗੇ। ਸੋ ਵੱਡਾ ਬਿਆਨ ਜਿਹੜਾ charanjit singh channi ਹੋਰਾਂ ਦੇ ਵੱਲੋਂ ਦਿੱਤਾ ਗਿਆ ਹੈ।
ਕਿੱਦਾਂ ਦਾ ਮੁਕਾਬਲਾ ਸਮਝਦੇ ਹੋ?
ਵੀਰਾ ਜੀ, ਕੋਈ ਮੁਕਾਬਲਾ ਨਹੀਂ ਹੈ ਇੱਥੇ, ਸਾਰਾ ਕੁਝ ਇੱਕ ਤਰਫਾ ਹੋਇਆ ਪਿਆ ਹੈ। ਤੇ ਸਾਰੇ ਲੋਕ ਵੀ ਨਾਲ ਤੁਰ ਪਏ ਹੈ, ਖਾਸ ਤੌਰ ਤੇ ਵੈਸਟ ਹਲਕੇ ਵੈਸਟ ਹਲਕੇ 'ਚ ਉਹਨਾਂ ਦਾ ਹੁਣ ਕੁਝ ਨਹੀਂ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਬਾਰ-ਬਾਰ ਹਲਕੇ ਦੇ ਲੋਕਾਂ ਨੂੰ ਧੋਖਾ ਦਿੱਤਾ, ਆਪਣੇ ਗੁਆਂਢੀਆਂ ਨੂੰ, ਹੋਰਾਂ ਨੂੰ ਨਾਲ ਲਗਾ ਲਗਾ ਕੇ, ਕਦੇ ਪਹਿਲਾਂ ਇੱਕ ਪਾਰਟੀ 'ਚ, ਫਿਰ ਦੂਸਰੀ 'ਚ, ਇਹਦੇ ਨਾਲ ਉਹਨਾਂ ਦਾ ਵਿਕਾਰ ਬਿਲਕੁਲ ਖਤਮ ਹੋ ਗਿਆ ਇਸ ਇਲਾਕੇ ਦੇ ਵਿੱਚ ਤੇ ਲੋਕ ਇੱਕ ਤਰਫਾ ਪਾਰਟੀ ਦੇ ਨਾਲ ਤੁਰ ਪਏ।
ਆ ਗਿਆ ਚੰਨੀ, ਆ ਗਿਆ ਚੰਨੀ, ਚੰਨੀ ਚੰਨੀ ਹੋਈ ਪਈ ਹੈ ਜੀ।
ਆਪਣਾ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ ਚੰਨੀ ਜੀ?
ਕੋਈ ਮੁਕਾਬਲਾ ਨਹੀਂ ਹੈ, ਕੋਈ ਮੁਕਾਬਲਾ ਨਹੀਂ ਹੈ।
ਤੇ ਕਿਵੇਂ ਦੇਖਦੇ ਹੋ ਜਿੱਦਾਂ ਕਾਂਗਰਸ ਪਾਰਟੀ ਦੀ ਬਹੁਤ ਹੀ
ਆਜੋ ਆਜੋ ਚਲੋ ਸਾਹਿਬ, ਆਪਣੇ ਲੰਬੜਦਾਰ ਸਾਹਿਬ ਹੈ ਜੀ। ਮੈਂ ਅੱਜ ਐਮਸੀ ਸਾਹਿਬ ਉਹਨਾਂ ਦੇ ਘਰ ਆਇਆ, ਬਾਬਾ ਗੁਰਦੇਵ ਗੁਰੀ ਗਿਰੀ ਜੀ ਦਾ ਅੱਜ ਪ੍ਰੋਗਰਾਮ ਹੈ, ਉਸ ਤੋਂ ਪਹਿਲਾਂ ਸ਼ਾਲੂ ਜੀ ਦੇ ਘਰ ਆਇਆ। ਇਹਨਾਂ ਨੇ ਬਹੁਤ ਮਾਣ ਦਿੱਤਾ, ਬਹੁਤ ਸਾਰੇ ਲੋਕ ਇਸ ਮਹੱਲੇ ਦੇ ਔਰ ਇਲਾਕੇ ਦੇ ਇਕੱਠੇ ਹੋਏ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਸੰਤ ਜੀ ਦਾ ਪ੍ਰੋਗਰਾਮ ਹੈ, ਉੱਥੇ ਸਤਸੰਗ ਸੁਣਨਾ। ਸਾਰਿਆਂ ਨੂੰ ਹੀ ਮੈਂ ਬੇਨਤੀ ਕਰਦਾ ਕਿ ਆਪਾਂ ਇਕੱਠੇ ਹੋ ਕੇ ਚੱਲਦੇ ਹਾਂ।
ਅੱਜ ਲੋਕ ਸਭਾ ਹਲਕਾ ਜਲੰਧਰ ਦੇ ਉਮੀਦਵਾਰ ਕਾਂਗਰਸ ਪਾਰਟੀ ਤੋਂ ਮ- ਅ, ਸਾਬਕਾ ਮੁੱਖ ਮੰਤਰੀ ਸਰਦਾਰ charanjit channi ਜੀ ਅੱਜ ਸ਼੍ਰੀ ਗੁਰੂ ਰਵਿਦਾਸ ਮੰਦਿਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਏ ਹੈ ਔਰ ਜਿਹੜੇ ਇੱਥੋਂ ਦੇ ਸੂਝਵਾਨ ਵੋਟਰ ਹੈ, ਉਹਨਾਂ ਦੇ ਨਾਲ ਰਾਬਤਾ ਜਿਹੜਾ ਅੱਜ ਉਹਨਾਂ ਦਾ ਬਣ ਗਿਆ ਹੈ ਔਰ ਉਹਨਾਂ ਨੇ ਲੋਕਾਂ ਨੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਜਿਹੜਾ ਆਉਣ ਵਾਲਾ ਇਲੈਕਸ਼ਨ ਹੈ, ਕਾਂਗਰਸ ਪਾਰਟੀ ਬਹੁਤ ਵੱਡੀ ਲੀਡ ਨਾਲ ਜਿੱਤੇਗੀ।
ਜੇ ਹਲਕੇ ਵੈਸਟ ਦੀ ਗੱਲ ਕਰ ਲਈਏ, ਇੱਥੇ ਸੁਸ਼ੀਲ ਕੁਮਾਰ ਰਿੰਕੂ ਹੁਣਾਂ ਦਾ ਗੜ੍ਹ ਰਿਹਾ, ਕਿਉਂਕਿ ਉਹ ਕਾਂਗਰਸ ਟਾਈਮ ਵੀ ਵਿਧਾਇਕ ਬਣੇ, ਹੁਣ ਐਮਪੀ ਬਣ ਕੇ ਗਏ, ਮੈਂਬਰ ਆਫ ਪਾਰਲੀਮੈਂਟ। ਤੁਹਾਨੂੰ ਲੱਗਦਾ ਕਿ ਮੁਕਾਬਲਾ ਸੌਖਾ ਨਹੀਂ ਹੋਏਗਾ?
ਨਹੀਂ ਸਰ, ਗੜ੍ਹ ਟੁੱਟ ਗਿਆ।
ਦੇਖੋ ਦੇਖੋ ਕਾਂਗਰਸ ਪਾਰਟੀ ਦਾ ਜਿਹੜਾ ਸੁਸ਼ੀਲ ਰਿੰਕੂ ਦਾ ਗੜ੍ਹ ਨਹੀਂ ਸੀ, ਉਹ ਕਾਂਗਰਸ ਪਾਰਟੀ ਦਾ ਗੜ੍ਹ ਹੈ ਔਰ ਲੀਡਰ ਬਦਲੇ ਆ, ਵੋਟਰ ਅੱਜ ਵੀ ਉੱਥੇ ਹੀ ਹੈ।
ਜੀ।
ਵੋਟਰ ਜਿਹੜਾ ਕਾਂਗਰਸ ਦਾ, ਉਹ ਕਾਂਗਰਸ ਦਾ ਹੀ ਰਹਿਣਾ ਵਾ, ਉਹ ਕਿਸੇ ਦੇ ਨਾਲ ਨਹੀਂ ਜਾ ਸਕਦਾ।
ਪਰ ਕਿਤੇ ਨਾ ਕਿਤੇ ਕਾਂਗਰਸ ਦੀ ਜਿਹੜੀ ਆਪਸੀ ਬਗਾਵਤ ਆ, ਉਹ ਨੁਕਸਾਨ ਨਹੀਂ ਪਹੁੰਚਾਏਗੀ?
ਦੇਖੋ, ਜਦੋਂ ਟਿਕਟਾਂ ਦਾ ਬਟਵਾਰਾ ਹੁੰਦਾ ਹੈ, ਟਿਕਟ ਤਾਂ ਹਰ ਕੋਈ ਮੰਗ ਸਕਦਾ, ਮੈਂ ਵੀ ਮੰਗ ਸਕਦਾ, ਤੁਸੀਂ ਵੀ ਮੰਗ ਸਕਦੇ ਹੋ। ਟਿਕਟ ਤਾਂ ਪਾਰਟੀ ਨੇ ਇੱਕ ਆਦਮੀ ਨੂੰ ਦੇਣੀ ਹੈ ਔਰ ਜਿਹੜਾ
ਪਰ ਉਹਨਾਂ ਵੱਲੋਂ ਜੇ ਚੰਨੀ ਸਾਹਿਬ ਕਹਿ ਰਹੇ ਹੈ ਕਿ ਜਿਹੜੀ ਕਾਂਗਰਸ ਪਾਰਟੀ ਬਗਾਵਤ ਨਹੀਂ ਕਰੇਗੀ, ਉਹ ਨਾਲ ਚੱਲਣਗੇ, ਚੌਧਰੀ ਪਰਿਵਾਰ ਜਿਹੜਾ ਨਾਲ ਚੱਲੇਗਾ, ਪਰ ਉਹਨਾਂ ਵੱਲੋਂ ਕੋਈ ਇਦਾਂ ਦੀ ਕੋਈ ਪੋਸਟ ਨਹੀਂ ਪਾਈ ਗਈ ਹਲੇ ਤੱਕ, ਨਾ ਹੀ ਉਹ ਕਿਸੇ ਇਹਨਾਂ ਦੇ ਪ੍ਰੋਗਰਾਮ 'ਚ ਨਜ਼ਰ ਆਏ ਨੇ, ਕਿਉਂਕਿ ਜੇ ਆਪਣਾ ਕਿਸੇ ਵੀ ਮੀਟਿੰਗ 'ਚ ਜਾਂਦੇ ਨੇ, ਕਿਤੇ ਨਜ਼ਰ ਨਹੀਂ ਆ ਰਹੇ। ਇਹ ਕੀ ਕਾਰਨ ਹੈ ਜੀ?
ਦੇਖੋ, ਅਜੇ ਤਾਂ ਇਲੈਕਸ਼ਨ ਜਿਹੜਾ ਆ ਸ਼ੁਰੂ ਵੀ ਨਹੀਂ ਹੋਇਆ, ਅਜੇ ਪੇਪਰ ਜਿਹੜੇ ਫਾਈਲ ਨਹੀਂ ਹੋਏ। ਜਿਹੜਾ ਅੱਗੇ ਅੱਗੇ ਤੁਸੀਂ ਦੇਖੋ, ਪੂਰਾ ਪ- ਚੌਧਰੀ ਪਰਿਵਾਰ ਜਿਹੜਾ ਆ ਕਾਂਗਰਸ ਦੇ ਨਾਲ ਚੱਲੇਗਾ ਔਰ ਕਾਂਗਰਸ ਜਿਹੜੀ ਆ ਚੌਧਰੀ ਪਰਿਵਾਰ ਦੇ ਨਾਲ ਹੀ ਚੱਲੇਗੀ।
ਕਾਂਗਰਸ ਆਪਣਾ ਕਿਹਦੇ ਨਾਲ ਮੁਕਾਬਲਾ ਸਮਝਦੀ ਹੈ ਜੀ?
ਕਾਂਗਰਸ ਪਾਰਟੀ ਦਾ ਮੁਕਾਬਲਾ ਜਿਹੜਾ ਆ ਇਹ ਵੋਟਰ ਦੱਸ ਰਹੇ ਆ, ਅਸੀਂ ਕਿਸੇ ਨਾਲ ਨਹੀਂ ਕਹਿੰਦੇ ਸਾਡਾ ਮੁਕਾਬਲਾ ਹੈ, ਇਹ ਵੋਟਰ ਦੱਸਣਗੇ।
ਜੀ।